ਉਹ ਸਾਹਮਣੇ ਬਣਿਆ ਹੋਇਆ ਜੀ ਮੰਦਿਰ, ਤੇ ਲੋਕ ਇੱਥੇ ਇੰਜੋਇਮੈਂਟ ਕਰਕੇ ਤੇ ਮੰਦਿਰ ਵਿੱਚ ਮੱਥਾ ਟੇਕਣ ਜ਼ਰੂਰ ਜਾਂਦੇ ਆ ਜੀ। ਲਓ ਜੀ, ਇੱਧਰ ਹੈ ਜੀ ਉਹੀ ਜੁਗਾੜ ਜਿਹੜਾ ਤੁਹਾਨੂੰ ਦਿਖਾ ਕੇ ਗਿਆ ਸੀ ਪਹਿਲਾਂ ਮੈਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਤੇ ਆਪਾਂ ਖੜ੍ਹੇ ਹਾਂ ਜੀ ਇਸ ਟਾਈਮ ਲੁਧਿਆਣੇ ਸ਼ਹਿਰ ਦੇ ਵਿੱਚ, ਜਿੱਥੇ ਦੁਸਹਿਰੇ ਦਾ ਬਹੁਤ ਤਗੜਾ ਮੇਲਾ ਲੱਗਿਆ ਹੋਇਆ ਜੀ। ਇੱਥੇ ਅਲੱਗ-ਅਲੱਗ ਝੂਲੇ ਤੇ ਅਲੱਗ-ਅਲੱਗ ਬਾਹਰ ਦੇ ਚੀਜ਼ਾਂ ਵਾਂਗੂ ਦ੍ਰਿਸ਼ ਬਣਾ ਕੇ ਦੱਸਿਆ ਗਿਆ ਹੈ। ਤੇ ਆਪਾਂ ਮੋਟਰਸਾਈਕਲ ਲਾਤਾ ਜੀ ਪਾਰਕਿੰਗ ਵਿੱਚ, ਉਹ ਸਾਹਮਣੇ ਲਾਤਾ ਪਿਓ ਮੋਟਰਸਾਈਕਲ, ਤੇ ਇਹ ਸਾਰੀ ਪਾਰਕਿੰਗ ਹੈ ਜੀ। ਤੇ ਆਹ ਸਾਹਮਣੇ ਲੱਗਿਆ ਜੀ ਇੱਧਰ ਲੰਡਨ ਸਨੋ ਸਿਟੀ ਤੇ ਭੋਲਾ ਸ਼ੰਕਰ ਐਂਡ ਕੰਪਨੀ, ਸਰਕਸ ਵਗੈਰਾ ਸਭ ਕੁਛ ਇੱਥੇ ਲੱਗਿਆ ਹੋਇਆ ਜੀ। ਤੇ ਚਲੋ ਆਪਾਂ ਅੰਦਰ ਚੱਲਦੇ ਹਾਂ ਜੀ, ਤੁਹਾਨੂੰ ਦਿਖਾਉਂਦੇ ਜਾ ਕੇ ਰੌਣਕ ਮੇਲਾ ਇੱਥੋਂ ਦਾ। ਲੋ ਜੀ, ਇਹ ਹੈ ਜੀ ਇੰਟਰ ਗੇਟ, ਤੇ ਤੁਸੀਂ ਦੇਖ ਸਕਦੇ ਹੋ ਜੀ। ਤੇ ਆਹ ਸਾਹਮਣੇ ਬਣਾਇਆ ਹੋਇਆ ਜੀ ਲੰਡਨ ਬ੍ਰਿਜ। ਤੇ ਆਪਾਂ ਜੀ ਇੱਧਰ ਲੱਗਿਆ ਜੀ ਟਿਕਟ ਕਾਊਂਟਰ, ਤੇ ਆਪਾਂ ਟਿਕਟ ਲੈ ਲਈ ਜੀ। ਪੰਜਾਹ ਰੁਪਏ ਦੀ ਟਿਕਟ ਹੈ ਜੀ, ਤੇ ਇੱਕ ਜਾਣੇ ਦੀ ਪੰਜਾਹ ਰੁਪਏ ਟਿਕਟ ਹੈ ਜੀ ਇੱਥੇ। ਬਾਕੀ ਜੋ ਅੰਦਰ ਖਾਣਾ ਪੀਣਾ ਜਾਂ ਕੋਈ ਵੀ ਐਕਟੀਵੇਟ ਕਰਨੀ ਹੈ ਅੰਦਰ, ਉਹ ਪੈਸੇ ਲੱਗ ਗਏ ਜੀ। ਤੇ ਚਲੋ ਆਪਾਂ ਚੱਲਦੇ ਜੀ ਅੰਦਰ। ਤੇ ਆਹ ਦੇਖੋ ਕਿੰਨਾ ਘੈਂਟ ਬਣਾਇਆ ਹੋਇਆ ਜੀ ਇੱਧਰ ਨਗਾਰਾ ਹੋਇਆ, ਐ ਲੱਗਦਾ ਨਾ ਪੂਰਾ ਜਿਵੇਂ ਬਾਹਰ ਹੀ ਆਏ ਹੁੰਦੇ ਆਪਾਂ। ਤੇ ਆਹ ਸਾਹਮਣੇ ਹੈ ਜੀ ਐਂਟਰਸ ਇਹਦੀ ਸਾਹਮਣੇ। ਤੇ ਚਲੋ ਚੱਲਦੇ ਹਾਂ ਜੀ। ਐਂਟਰਸ ਵੀ ਬੜੀ ਘੈਂਟ ਬਣਾਈ ਹੋਈ ਆ, ਬਹੁਤ ਸੋਹਣਾ ਇੱਧਰੋਂ ਵੀ ਦੁਸਹਿਰਾ ਮੇਲਾ ਲੱਗਦਾ ਹੁੰਦਾ ਜੀ। ਤੇ ਉਹ ਸਾਹਮਣੇ ਜੀ ਮੰਦਿਰ, ਤੇ ਮੰਦਿਰ ਦੇ ਸਾਹਮਣੇ ਹੈ ਜੀ ਬਸ ਇਹ। ਠੀਕ ਹੈ ਜੀ, ਚਲੋ ਜੀ ਫਿਰ ਲੈ ਕੇ ਚੱਲਦੇ ਹਾਂ ਜੀ ਆਪਾਂ ਨੂੰ। ਲਓ ਜੀ, ਚੱਕ ਵੀ ਚੱਕ ਵੀ ਚੱਕ ਵੀ। ਲਓ ਜੀ ਕੰਮ। ਜੇ ਤੁਸੀਂ ਇੱਧਰ ਵੀ ਜਾਣਾ ਚਾਹੁੰਦੇ ਹੋ, ਆਹ ਬਸ ਜੀ, ਆਹ ਹੈ ਜੀ ਐਂਟਰਸ। ਹਾਂ, ਪੂਰੇ ਫੱਟੇ ਲਾ ਕੇ ਬਣਾਇਆ ਪੂਰਾ, ਤੇ ਬਹੁਤ ਵੱਡਾ ਇੱਥੇ ਮੇਲਾ ਲੱਗਦਾ ਜੀ, ਤੇ ਜ਼ਰੂਰ ਦੇਖਣਾ ਹੋ ਤੁਸੀਂ। ਹੋਰ ਆ ਜਾਓ, ਆ ਜਾਓ। ਔਰ ਇਹ ਜਾ ਰਹੇ ਨੇ ਭਾਈ ਸਾਰੇ ਇੰਜੋਏ ਕਰਨ, ਤੇ ਆਪਾਂ ਉੱਧਰੋਂ ਆਏ ਆ ਜੀ ਸਾਹਮਣੇ, ਤੇ ਆਹ ਹੈ ਜੀ ਐਂਟਰਸ ਇੱਧਰੋਂ। ਚਲੋ ਜੀ ਚੱਲਦੇ ਹਾਂ ਜੀ ਫਿਰ, ਦਿਖਾਉਂਦੇ ਹਾਂ ਤੁਹਾਨੂੰ ਜਾ ਕੇ ਅੰਦਰ ਫਿਰ। ਲਓ ਜੀ, ਮਾਰੋ ਝਾਤੀ ਕਰਾ ਹੁਣ, ਆਪਾਂ ਤੁਹਾਨੂੰ ਸਾਰਾ ਘੁਮਾਵਾਂਗੇ ਇੱਥੇ ਹੁਣ। ਤੇ ਉੱਧਰ ਲੱਗਾ ਜੀ ਜਲ ਪਰੀਆਂ ਵੀ ਹੈਗੀਆਂ ਇਹਦੇ ਵਿੱਚ ਜੀ।
ਤੇ ਆਪਾਂ ਇੱਧਰੋਂ ਸ਼ੁਰੂ ਕਰਦੇ ਆ ਜੀ ਹੁਣ, ਫਿਰ ਆਪਾਂ ਘੁੰਮ ਕੇ ਉੱਧਰੋਂ ਆਵਾਂਗੇ ਸਾਹਮਣੇ। ਤੇ ਇੱਧਰ ਜਿਵੇਂ ਲੱਗੇ ਹੋਈਆਂ ਇੱਧਰ ਦੁਕਾਨਾਂ ਅਲੱਗ-ਅਲੱਗ ਸ਼ੋਪ ਵਗੈਰਾ ਲੱਗੀ ਹੋਈਆਂ ਨੇ। ਤੇ ਇੱਧਰ ਲੱਗੇ ਹੋਏ ਨੇ ਨਿਸ਼ਾਨੇਬਾਜ਼ੀ। ਲਾ ਜੀ ਲਾ ਦਿਓ ਕਿਰਾਇਆ ਛੋਟ ਦਾ ਜੀ ਤੁਹਾਡਾ। ਤੇ ਠੀਕ ਹੈ ਜੀ, ਬਾਕੀ ਇੱਧਰ ਵੀ ਕਾਫੀ ਲੱਗਿਆ ਹੋਇਆ ਸਮਾਨ ਹਾਰ ਸ਼ਿੰਗਾਰ ਦਾ। ਆ ਇੱਧਰ ਵੀ ਹੈਗਾ ਜੀ, ਆ ਮੋਬਾਈਲਾਂ ਦੇ ਲੈਂਸ ਹੋ ਗਏ ਜੀ, ਕੈਮਰਿਆਂ ਦੇ। ਚੱਕੋ ਜੀ। ਬਾਕੀ ਇੱਧਰ ਵੀ ਹੈਗਾ ਜੀ ਸਮਾਨ ਬੱਚਿਆਂ ਵਾਸਤੇ, ਬੈਟ ਬਾਲ, ਚਿੜੀ ਛਿੱਕਾ। ਤੇ ਇੱਧਰ ਵੀ ਬੱਚਿਆਂ ਵਾਸਤੇ ਬਹੁਤ ਸਮਾਨ ਪਿਆ ਹੋਇਆ ਜੀ, ਤੇ ਸਾਰਾ ਵਧੀਆ ਸਮਾਨ ਪਿਆ ਹੋਇਆ ਜੀ। ਲਓ ਜੀ, ਇੱਧਰ ਵੀ ਲੱਗੇ ਹੋਏ ਜੀ ਉਹ ਸਾਹਮਣੇ ਦੋ ਦੋ ਸੌ ਰੁਪਇਆ ਵੀਰੇ ਲੈ ਕੇ ਬੈਠਾ ਹੋਇਆ।
ਟਾਮੀ ਬਰਬਰੀ ਐਲ ਵੀ ਸਾਰੇ ਦੋ ਸੌ।
ਦੁਬਾ- ਦੁਬਾਰਾ ਬੋਲ ਦਿਓ।
ਬਸ ਠੀਕ ਹੈ ਜੀ।
ਦੁਬਾਰਾ ਬੋਲ ਦਿਓ।
ਹਾਂ, ਗੁੱਚੀ ਟਾਮੀ ਬਰਬਰੀ ਐਲ ਵੀ ਸਾਰੇ ਦੋ ਸੌ ਰੁਪਏ, ਦੋ ਸੌ ਰੁਪਏ।
ਲਓ ਜੀ, ਦੋ ਸੌ ਰੁਪਏ ਦਾ ਪਰਸ ਹੈ ਜੀ, ਜਿਹੜਾ ਮਰਜ਼ੀ ਲਓ। ਚਲੋ ਜੀ, ਇੱਥੇ ਇੱਧਰ ਹੀ ਗੱਡੀ ਦੇ ਵੀ ਚੱਲਦੀਆਂ। ਚੱਕ ਬਈ। ਇੱਧਰ ਲੱਗੀ ਹੋਈ ਜੀ ਸੇਲ ਵੀਹ ਵੀਹ ਰੁਪਏ। ਤੇ ਆਹ ਤੁਹਾਨੂੰ ਸਾਰਾ ਇੱਥੇ ਮਿਲੂਗਾ ਜੀ ਦੁਸਹਿਰਾ ਮੇਲੇ ਦੇ ਵਿੱਚ ਸਾਰਾ ਕੁਝ ਵੀਹ ਰੁਪਏ, ਤੀਹ ਰੁਪਏ, ਵੀਹ ਰੁਪਏ, ਤੀਹ ਰੁਪਏ, ਜਿਹੜਾ ਮਰਜ਼ੀ ਸਮਾਨ ਲਓ ਜੀ ਇੱਥੋਂ। ਬੈਗ ਵਗੈਰਾ, ਪਰਸ, ਸਭ ਕੁਝ ਮਿਲਦਾ ਬੱਚਿਆਂ ਵਾਸਤੇ। ਆਹ ਦੇਖੋ ਜੀ, ਤੁਹਾਨੂੰ ਭੂਤ ਦੇ ਸਮਾਨ। ਆਹ ਦੇਖੋ ਜੀ, ਲਓ ਜੀ, ਆਹ ਜੀ ਕੁੜੀਆਂ। ਤੇ ਇੱਧਰ ਲੱਗੇ ਹੋਏ ਜੀ ਜਿਵੇਂ ਆ ਬੋਲ ਸਿੱਟਣੀ ਵੀ ਇੱਥੇ ਮਾਰ ਕੇ। ਤੇ ਆਹ ਸਾਰੇ ਲੱਗੇ ਹੋਏ ਜੀ, ਗੇਮਾਂ ਲੱਗੀਆਂ ਹੋਈਆਂ ਜੀ ਸਾਰੀਆਂ। ਤੇ ਕਿੰਨੇ ਰੁਪਏ ਜੀ?
ਸਰ, ਪੰਜਾਹ ਦੀ ਗੇਮ ਆ।
ਪੰਜਾਹ ਰੁਪਏ ਦੀ ਗੇਮ।
ਹਾਂਜੀ, ਜਿੱਤਣ ਦੇ ਪ੍ਰਾਈਜ਼ ਲੱਗੇ ਹੋਏ ਆ।
ਕਿੰਨੀਆਂ ਬੋਲਾਂ? ਇੱਕ ਹੀ?
ਨਹੀਂ ਨਹੀਂ, ਛੇ ਬੋਲਾਂ।
ਛੇ ਬੋਲਾਂ, ਠੀਕ ਹੈ ਜੀ। ਛੇ ਬੋਲਾਂ ਆਹ ਬੋਲਾਂ ਨੇ ਭਾਈ, ਛੇ ਬੋਲਾਂ।
ਛੇ ਬੋਲਾਂ 'ਚ ਦੋ ਬੋਲਾਂ ਪੈਣੀਆਂ ਚਾਹੀਦੀਆਂ।
ਪੰਜ ਬੋਲ ਹੈ।
ਸਪੰਜ ਬੋਲ ਇਹ, ਜੇ ਉਹਦੇ ਤੋਂ ਲੱਗ ਗਈ ਕੰਮ ਸਾਫ ਹੈ। ਠੀਕ ਹੈ ਜੀ।
ਸਾਰੇ ਗਿਫਟ ਆਪਣੇ ਕੋਲ।
ਓਕੇ ਓਕੇ।
ਆ ਦੇਖੋ, ਅੱਗੇ ਵੀ ਗੇਮਾਂ।
ਤੇ ਇੱਧਰ ਵੀ ਗੇਮਾਂ ਲੱਗੀਆਂ ਹੋਈਆਂ ਜੀ ਸਾਹਮਣੇ।
ਇਹਦੇ 'ਚ ਜੀ ਤੁਹਾਨੂੰ ਪੰਜਾਹ ਰੁਪਏ ਦੇ ਛੇ ਮਿਲੂਗੇ। ਛੇਆਂ 'ਚ ਤੁਸੀਂ ਚਾਰ ਪਾਉਣੇ ਆ ਉਹਦੇ 'ਚ, ਹੋਲ ਦੇ ਵਿੱਚ। ਜਿਹੜਾ ਮਰਜ਼ੀ ਸਾਡੇ ਕੋਲੋਂ ਗਿਫਟ ਲੈ ਜਾਓ, ਦੋ ਲੀਟਰ ਦੀ ਮਾਜਾ ਹੈ।
ਅੱਛਾ, ਮਤਲਬ ਮਤਲਬ ਇਹ ਐਦਾਂ ਪਾਉਣਾ ਵਾ ਐਂ ਕਰਕੇ ਹੈ, ਉਹ ਪੈਣਾ ਨਹੀਂ ਛੇਤੀ ਯਾਰ।
ਹਾਂਜੀ, ਇੱਦਾਂ ਪਾਣਾ ਵਾ। ਪਊਗਾ ਜੀ, ਆਰਾਮ ਨਾਲ ਪੈਂਦਾ ਵਾ, ਕਿਸਮਤ ਚੰਗੀ ਹੋਣੀ ਚਾਹੀਦੀ ਹੈ।
ਠੀਕ ਹੈ, ਠੀਕ ਹੈ।
ਇਹਦੇ 'ਚ ਵੀ ਹੈ ਜੀ, ਪੰਜਾਹ ਰੁਪਏ ਦੇ ਛੇ ਰਿੰਗ ਹੈ, ਛੇ 'ਚੋਂ ਤੁਸੀਂ ਤਿੰਨ ਪਾਣੇ ਆ ਰਿੰਗ ਦੇ ਵਿੱਚ।
ਅੱਛਾ ਜੀ, ਠੀਕ ਆ, ਇਹ ਚੀਜ਼ ਹੈ।
ਪੰਜਾਹ ਰੁਪਏ ਦੇ ਇਹਦੇ 'ਚ ਪੰਜ ਤੀਰ ਹੈ।
ਲਓ ਜੀ, ਏਦਾਂ ਪੈਂਦਾ ਜੀ, ਇਹ ਏਦਾਂ।
ਇੱਦਾਂ ਤੀਰ ਪਾ ਕੇ ਐ ਬਣਦੀ ਆ, ਆਹ ਦੇਖੋ। ਤੇ ਉੱਧਰ ਲਾਉਣਾ ਨਿਸ਼ਾਨਾ ਸਾਹਮਣੇ। ਆ ਜਾਓ ਫਿਰ, ਆ ਜਾਓ, ਆ ਜਾਓ, ਆ ਜਾਓ।
ਲਾਓ ਲਾਓ ਤੁਸੀਂ।
ਚਲੋ ਜੀ, ਠੀਕ ਹੈ ਜੀ, ਇੱਦਾਂ ਆ ਜਾਓ। ਕਿ ਇਹ ਵੀ ਪੰਜਾਹ ਰੁਪਏ?
ਪੰਜਾਹ ਰੁਪਏ ਜੀ ਸਾਰੀ ਗੇਮਾਂ ਟੋਟਲ ਸਾਡੀ ਪੰਜਾਹ ਰੁਪਏ ਹੈ।
ਠੀਕ ਆ।
ਆਹ ਦੇਖੋ, ਇਦਾਂ ਨਿਸ਼ਾਨਾ ਲਾਣਾ ਵਾ।
ਆਹ ਦੇਖੋ ਮੁੰਡਾ ਨਿਸ਼ਾਨਾ ਲਾ ਕੇ ਦੱਸੋ ਹੁਣ। ਚੱਕ ਵੀ ਫਿਰ ਐ ਚੱਕ, ਬਣ ਗਈ ਨਾ ਗੱਲ ਹੁਣ, ਆਹ ਬਣਦੀ ਆ ਗੱਲ ਫਿਰ। ਇੱਧਰ ਵੀ ਵੇਖੋ ਬਾਈ ਲੱਗਾ ਆ, ਉਹ ਆ ਗਏ ਜੀ ਇੱਧਰ। ਹੁਣ ਜਿਹੜਾ ਅਸਲੀ ਸੈਸ਼ਨ ਆਇਆ ਵਾ ਹੁਣ ਆਇਆ ਵਾ। ਤੇ ਇੱਥੇ ਤੁਸੀਂ ਦੇਖੋ ਹੁਣ ਝੂਲੇ ਲੱਗੇ ਹੋਏ ਆ। ਇੱਥੋਂ ਸ਼ੁਰੂ ਜੀ ਝੂਲੇ, ਬੰਪਰ ਕਾਰ, ਤੇ ਉਹ ਸਾਹਮਣੇ ਜਾਂਦੇ ਜੀ। ਇੱਧਰੋਂ ਨਿਗਾਹ ਜਿੱਥੇ ਤੁਹਾਡੀ ਜਾ ਰਹੀ ਹੈ, ਇੱਧਰੋਂ ਉਹ ਜਿੱਥੇ ਤੱਕ ਨਿਗਾਹ ਜਾਂਦੀ ਸਾਰੇ ਝੂਲੇ ਜੀ, ਠੀਕ ਹੈ ਜੀ। ਤੇ ਉਹ ਸਾਹਮਣੇ ਆ ਜੀ ਮੰਦਿਰ, ਮੰਦਿਰ ਦੇ ਸਾਹਮਣੇ ਲੱਗਾ ਹੋਇਆ ਜੀ ਦੁਸਹਿਰਾ ਮੇਲਾ। ਆਹ ਦੇਖੋ ਜੀ ਜਾਂਦੀ ਉਹ ਟ੍ਰੇਨ, ਦੁਬਾਰਾ ਆਉਂਦੀ, ਤੁਹਾਨੂੰ ਦਿਖਾਉਣਾ ਮੈਂ। ਤੇ ਬਹੁਤ ਸੋਹਣਾ ਮੇਲਾ ਜੀ, ਤੇ ਲੋਕ ਆਈ ਜਾਂਦੇ ਜੀ ਮੇਲੇ ਵਿੱਚ, ਰੌਣਕ ਮੇਲਾ ਲੱਗੀ ਜਾ ਰਿਹਾ ਜੀ। ਤੇ ਆਹ ਦਿਖਾਉਣਾ ਜੀ ਆ ਗਈ। ਤੇ ਜਿਹੜਾ ਤੁਸੀਂ ਇਹ ਝੂਲਾ ਦੇਖ ਰਹੇ ਹੋ ਇਹ ਵਾਲਾ, ਇਹ ਇੱਥੇ ਬੈਠ ਕੇ ਇਹ ਉੱਪਰ ਇਹ ਘੁੰਮਦਾ ਵਾ ਸਾਰਾ। ਤੇ ਇਹ ਤਾਂ ਬਾਈ ਔਖਾ ਹੀ ਕੰਮ ਆ, ਲਈ ਜਾਂਦੇ ਲਈ ਜਾਂਦੇ, ਆਪਾਂ ਨੂੰ ਬਾਈ ਡਰ ਲੱਗਦਾ ਡਰ, ਸਿੱਧੀ ਗੱਲ ਆ। ਤੇ ਇੱਧਰ ਦੇਖੋ ਤੁਸੀਂ ਉਹ ਲੱਗੀ ਵੱਡੀ ਝੰਡੋਲ, ਤੇ ਆਪਾਂ ਉੱਧਰ ਲੈ ਕੇ ਚੱਲਦੇ ਆ ਜੀ ਤੁਹਾਨੂੰ ਫਿਰ, ਠੀਕ ਹੈ। ਬਾਕੀ ਉੱਧਰ ਗੇਮਾਂ ਬਹੁਤ ਸਾਰੀਆਂ ਜੀ, ਪੰਜਾਹ ਪੰਜਾਹ ਰੁਪਏ ਵਿੱਚ ਤੁਸੀਂ ਪੰਜ ਬੋਲਾਂ, ਛੇ ਬੋਲਾਂ, ਤੇ ਬਾਕੀ ਜੇ ਲਿਹਾਜ਼ ਪੈ ਗਈ ਸੱਤ ਵੀ ਦੇ ਦਿੰਦੇ ਆ। ਤੇ ਇੱਧਰ ਲੱਗਿਆ ਜੀ ਸਮਾਨ, ਜਿੱਥੇ ਤੁਸੀਂ ਨਿਸ਼ਾਨਾ ਲਾਤਾ ਤੇ ਤੁਹਾਨੂੰ ਉਹ ਚੀਜ਼ ਮਿਲ ਜੂਗੀ ਇੱਧਰ। ਬਾਕੀ ਇੱਧਰ ਲੱਗੇ ਹੋਏ ਜੀ ਗੇਮਾਂ, ਜਿਵੇਂ ਗਲਾਸ ਸਿੱਟਦੇ ਆ ਜੀ ਇੱਧਰ। ਆਹ ਲੱਗੇ ਜੀ ਗੇਮਾਂ, ਇੱਧਰ ਵੀ ਪੰਜਾਹ ਪੰਜਾਹ ਰੁਪਏ ਜੀ। ਤਾਂ ਇੱਧਰ ਲੱਗਾ ਜੀ ਵੱਡਾ ਸਾਰਾ ਚੰਡੋਲ, ਤੇ ਦੇਖ ਸਕਦੇ ਹੋ ਤੁਸੀਂ ਆਉਂਦਾ ਪੂਰਾ ਘੈਂਟ ਬਣ ਕੇ। ਤੇ ਇੱਧਰ ਬੱਚਿਆਂ ਵਾਸਤੇ ਹੈਲੀਕਾਪਟਰ ਲੱਗੇ ਹੋ ਜੀ ਇੱਧਰ, ਆਹ ਦੇਖੋ। ਇਹ ਪੰਜਾਹ ਪੰਜਾਹ ਰੁਪਏ ਵਿੱਚ ਤੁਹਾਨੂੰ ਮਿਲ ਜਾਵੇਗਾ ਜੀ ਝੂਲਾ। ਤੇ ਉਹ ਸਾਹਮਣੇ ਲੱਗੀ ਜੀ ਬੱਤਖ, ਉਹ ਸਾਹਮਣੇ ਜੀ ਭੂਤ ਬੰਗਲਾ। ਚੱਕੋ ਜੀ, ਕਰੋ ਚੈੱਕ। ਆ ਇੱਧਰ ਡਰਾਈ ਜਾਂਦੇ ਆ, ਕਾਪੀ ਪਾਈ ਹੋਈ ਆ। ਇੱਧਰ ਬੱਚਿਆਂ ਵਾਸਤੇ ਲੱਗੇ ਹੋਏ ਜੀ, ਬੱਚੇ ਲੱਗੇ ਹੋਏ ਕੁੱਦਣ ਇੱਥੇ। ਚੱਕੋ, ਸੋ ਇੱਧਰ ਬੱਚਿਆਂ ਵਾਸਤੇ ਖੇਡਣ ਵਾਸਤੇ, ਛੋਟੇ ਛੋਟੇ ਬੱਚਿਆਂ ਵਾਸਤੇ ਲੱਗੇ ਹੋਏ ਜੀ ਜੰਪਿੰਗ ਜੁਰਾਸਿਕ ਪਾਰਕ। ਤੇ ਇੱਧਰ ਬੱਚਿਆਂ ਵਾਸਤੇ ਲੱਗੇ ਹੋ ਜੀ, ਇਹ ਘੁਮਾ ਦਿੰਦੇ ਆ। ਇੱਧਰ ਲੱਗਿਆ ਜੀ ਟਿਕਟ ਬੱਚਿਆਂ ਵਾਸਤੇ। ਤੇ ਉਹ ਉੱਧਰ ਮੰਦਿਰ ਬਣਾਇਆ ਹੋਇਆ ਜੀ, ਜੈ ਮਹਾਕਾਲ ਮੰਦਿਰ ਬਣਾਇਆ ਹੋਇਆ ਜੀ, ਤੇ ਮੂਰਤੀ ਰੱਖੀ ਹੋਈ ਜੀ ਉੱਪਰ, ਮੰਦਿਰ ਬਣਿਆ ਹੋਇਆ ਜੀ। ਤੇ ਇੱਥੇ ਲੋਕੀ ਜਾਂਦੇ ਆ ਜੀ ਦਰਸ਼ਨ ਕਰਨ ਵਾਸਤੇ ਨੰਗੇ ਪੈਰ, ਤੇ ਜੋੜੇ ਉੱਥੇ ਜਮ੍ਹਾਂ ਕਰਾ ਦਿੰਦੇ ਸਾਹਮਣੇ। ਤੇ ਆਹ ਐਂਟਰੈਂਸ ਹੈਗੀ ਜੀ ਮੰਦਿਰ ਦੀ, ਨਾਲ ਹੀ ਮੰਦਿਰ ਬਣਾਇਆ ਜੀ ਉੱਪਰ ਚੜ੍ਹ ਕੇ, ਠੀਕ ਹੈ ਜੀ। ਮੋਟਰਸਾਈਕਲ ਲੱਗਿਆ ਹੋਇਆ ਜੀ ਨਾਲ ਹੀ, ਤੇ ਆਹ ਵਾਲਾ ਆਹ ਤੇ ਲੱਗਿਆ ਹੋਇਆ ਜੀ, ਚੱਕੋ। ਇਹ ਮੁੰਡਾ ਦੇਖਦਾ ਆ, ਚੱਕ ਵੀ ਹੈਂ ਖਾ ਗਿਆ ਜੀ ਮੁੰਡਾ। ਤੇ ਇੱਧਰ ਬੱਚਿਆਂ ਵਾਸਤੇ ਲੱਗੀਆਂ ਹੋਈਆਂ ਜੀ ਕਿਸ਼ਤੀਆਂ, ਕਿਸ਼ਤੀਆਂ ਬਹੁਤ ਸਾਰੇ ਲੱਗੀਆਂ ਹੋਈਆਂ ਜੀ ਬੱਚਿਆਂ ਵਾਸਤੇ, ਤੁਹਾਨੂੰ ਦਿਖਾਉਂਦੇ ਆ ਜੀ। ਚਲੋ ਲਓ ਜੀ, ਸਾਹਮਣੇ ਲੱਗੇ ਸੀ ਬੰਪਰ ਕਾਰ, ਤੇ ਛੋਟੀਆਂ ਛੋਟੀਆਂ ਨਿੱਕੀਆਂ ਭੈਣਾਂ ਆਪਾਂ ਨੂੰ ਮਿਲੀਆਂ ਜੀ। ਆਪਕਾ ਨਾਮ ਕਿਆ ਹੈ?
ਪ੍ਰੀਤੀ। ਪ੍ਰੀਤੀ।
ਪ੍ਰੀਤੀ, ਆਪਕਾ?
ਰੋਸ਼ਨੀ।
ਰੋਜ਼ੀ, ਠੀਕ ਹੈ ਜੀ। ਇਹ ਭੈਣਾਂ ਮਿਲੀਆਂ, ਕਹਿੰਦੀ ਸਾਡੀ ਵੀਡੀਓ ਬਣਾਓ। ਲਓ ਜੀ, ਭੈਣਾਂ ਕਹਿੰਦੀਆਂ ਸਾਨੂੰ ਜ਼ਰੂਰ ਵੀਡੀਓ ਸਾਡੀ ਲਿਓ, ਤੇ ਇਹ ਭੈਣਾਂ ਮਿਲੀ ਆਪਾਂ ਨੂੰ। ਠੀਕ ਹੈ ਜੀ, ਓਕੇ ਹੈਂ, ਬਾਏ ਬਾਏ। ਠੀਕ ਹੈ।
ਚੈਨਲ ਕੋ ਲਾਈਕ ਸਬਸਕ੍ਰਾਈਬ ਕਰੋ।
ਲਓ ਜੀ, ਕਰਦੇ ਹਾਂ ਹੁਣ। ਚਲੋ ਇੱਦਾਂ ਆਪਾਂ ਨੂੰ ਪ੍ਰੇਮ ਪਿਆਰ ਮਿਲਦਾ ਰਹੇ ਤੇ ਆਪਣਾ ਚੈਨਲ ਹੋਰ ਵੀ ਅੱਗੇ ਵਧੇ ਸਾਰਿਆਂ ਵਾਸਤੇ। ਤੇ ਉਹ ਸਾਹਮਣੇ ਲੱਗੇ ਜੀ ਵੱਡੀ ਸਾਰੀ ਚੰਡੋਲ, ਤੇ ਆ ਇੱਧਰ ਸਾਰੇ ਨਿਗਾਹ ਮਾਰ ਕੇ ਦੇਖੋ ਤੁਸੀਂ, ਹੁਣ ਲਾਈਟਾਂ ਚੱਲਦੀਆਂ ਨੇ ਤੇ ਰਾਤ ਦਾ ਮਾਹੌਲ ਤੁਸੀਂ ਦੇਖਿਓ, ਬੜਾ ਘੈਂਟ ਲੱਗਣਾ ਇੱਥੇ, ਤੇ ਲਾਈਟਾਂ ਨਾਲ ਹੋਰ ਵੀ ਵਧੀਆ ਮਿਲਦਾ ਜੀ ਇੱਥੇ ਵਿਊ। ਚਲੋ ਜੀ, ਲੋ ਜੀ, ਇੱਧਰ ਲੱਗਾ ਜੀ ਇੱਕ ਹੋਰ ਝੂਲਾ, ਇਹ ਵੀ ਖਤਰਨਾਕ ਹੈ ਜੀ। ਜਿਹੜਾ ਇਹ ਵਾਲਾ ਉੱਪਰ ਜਾਂਦਾ ਜੀ ਉਹ ਤੱਕ, ਫਿਰ ਥੱਲੇ ਆਉਂਦਾ ਜੀ। ਤੇ ਆਹ ਟਿਕਟ ਕਾਊਂਟਰ ਲੱਗਾ ਜੀ ਨਾਲ ਹੀ, ਤੇ ਵੀਹ ਵੀਹ ਰੁਪਏ, ਤੀਹ ਰੁਪਏ, ਚਾਲੀ ਚਾਲੀ ਰੁਪਏ ਟਿਕਟ ਲੱਗੀ ਹੋਈ ਜੀ। ਇੱਧਰ ਵੀ ਲੱਗਾ ਜੀ ਇੱਕ।
ਬਾਕੀ ਜਦੋਂ ਰਾਤ ਹੋਏਗੀ ਨਾ, ਜਦੋਂ ਰਾਤ ਹੋਏਗੀ ਤੇ ਇੱਥੇ ਸਾਰੀ ਲਾਈਟਾਂ ਚੱਲ ਜਾਣਗੀਆਂ, ਉਦੋਂ ਫਿਰ ਮਾਹੌਲ ਦੇਖਾਂਗੇ ਇੱਦਾਂ ਦਾ ਹੋਰ। ਬਾਕੀ ਪਿੱਛੇ ਤੁਸੀਂ ਦੇਖ ਸਕਦੇ ਹੋ ਜੀ ਮਾਹੌਲ ਕਿੱਦਾਂ ਦਾ। ਜਦੋਂ ਰਾਤ ਹੋਏਗੀ ਫਿਰ ਦੇਖਿਓ ਇੱਥੇ। ਠੀਕ ਹੈ ਜੀ, ਖਾਣ ਪੀਣ ਵਾਲਾ ਸਟਾਲ ਸਾਰਾ, ਤੇ ਮੇਲੇ ਦੇ ਵਿੱਚ ਤੁਹਾਨੂੰ ਅੰਦਰ ਹੀ ਖਾਣ ਪੀਣ ਵਾਲਾ ਮਿਲ ਜਾਊਗਾ, ਬਾਹਰ ਨਹੀਂ ਹੈਗਾ ਜੀ। ਜੇ ਬਾਹਰ ਆਉਣਾ ਤਾਂ ਤੁਸੀਂ ਦੂਰ ਜਾ ਕੇ ਖਾ ਸਕਦੇ ਹੋ। ਤੇ ਇੱਧਰ ਸਾਰਾ ਅੰਦਰ ਲੱਗਾ ਹੋਇਆ ਜੀ ਸਮਾਨ ਖਰੀਦਣ ਵਾਸਤੇ ਤੇ ਖਾਣ ਪੀਣ ਵਾਲਾ, ਵੀਹ ਵੀਹ ਰੁਪਏ, ਤੀਹ ਤੀਹ ਰੁਪਏ। ਆਹ ਦੇਖੋ ਜੀ ਇੱਧਰ।
चालू होने वाला है, जल्दी चलाओ, जल्दी पहुंचो, आइए बनाइए।
ਇੱਧਰ ਬੱਚਿਆਂ ਵਾਸਤੇ, ਕੁੜੀਆਂ ਵਾਸਤੇ ਲੱਗਿਆ ਹੋਇਆ ਜੀ ਸਮਾਨ ਸਾਰਾ।
स्टार्ट होने वाला है, जल्दी पहुंचने के लिए कुड़ी गाड़ी चलाएगा, मोटरसाइकिल कुड़ी गाड़ी चलाएगा।
ਤੇ ਇੱਧਰ ਲਾ ਕੇ ਬੈਠੇ ਵੀਰੇ ਮਸਾਜਰ ਵਾਲੀਆਂ ਮਸ਼ੀਨਾਂ। ਆਹ ਵੀ ਮਸਾਜਰ ਹੈ ਜੀ? ਅੱਛਾ, ਹੇਅਰ ਰਿਮੂਵਲ, ਆਪਾਂ ਨੂੰ ਕੀ ਲੋੜ ਹੈ। ਇਹ ਇੱਧਰ ਮਸਾਜਰ ਆ ਗਏ ਜੀ। ਆਹ ਕਿੰਨੇ ਦਾ ਜੀ ਇਹ ਵਾਲਾ?
ਇਹ ਭਾਈ ਦੋ ਹਜ਼ਾਰ ਦਾ।
ਦੋ ਹਜ਼ਾਰ ਦਾ। ਚਲਾਏ ਚਲਾਇਓ।
ਮੈਕਸਟੋਪ ਕੰਪਨੀ ਦਾ ਹੈਗਾ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਇਹ 'ਚ ਸੱਤ ਅਟੈਚਮੈਂਟ ਹੈ।
ਆਹਾ ਆਹਾ ਆਹਾ, ਨਜ਼ਾਰਾ ਹੀ ਆ ਗਿਆ।
ਸੱਤ ਅਟੈਚਮੈਂਟ ਹੈਗੇ ਨਾ, ਬੋਡੀ ਰਿਲੈਕਸ ਕਰਦਾ ਹੈ।
ਠੀਕ ਹੈ ਜੀ।
ਛੋਟਾ ਲੈਣਾ ਹੈ ਬਾਰਾਂ ਸੌ ਦਾ ਹੈ।
ਆਹ ਹੈਗਾ ਜੀ ਦੋ ਹਜ਼ਾਰ ਦਾ, ਜੇ ਛੋਟਾ ਤੁਸੀਂ ਲੈਣਾ ਇਹ ਹੈਗਾ ਜੀ ਬਾਰਾਂ ਸੌ ਰੁਪਏ ਦਾ।
ਬਾਰਾਂ ਸੌ। ਇਹ ਢਾਈ ਸੌ।
ਤੇ ਇਹ ਹੈਗਾ ਜੀ ਛੋਟਾ ਢਾਈ ਸੌ ਰੁਪਏ ਦਾ।
ਬਾਕੀ ਆ ਵੀ ਹੈਗਾ Magnetic therapy.
ਆਹ ਵਧੀਆ ਲੱਗਿਆ ਜੀ। ਅੱਛਾ, ਉੱਧਰ ਵੀ ਹੈਗਾ ਜੀ, ਹੈਂ?
ਮੋਬਾਈਲ ਫੋਨ ਦੀ ਰੇਡੀਏਸ਼ਨ ਤੋਂ ਸੇਫਟੀ ਵਾਸਤੇ ਇਹ ਲੋਕਟ ਪਾਉਣਾ ਹੁੰਦਾ ਗਲੇ 'ਚ। ਇਹ ਲਾਵੇ ਦਾ ਬਣਿਆ ਹੈ।
ਠੀਕ।
ਜਵਾਲਾਮੁਖੀ ਦਾ ਲਾਵਾ ਸਮਝਦੇ ਨਾ, ਉਸ ਮਿੱਟੀ ਦਾ ਬਣਿਆ ਹੈ।
ਹਾਂਜੀ ਹਾਂਜੀ ਹਾਂਜੀ।
ਇਹਨੂੰ ਪਾਉਣਾ ਹੀ ਆਪਾਂ ਗਲੇ 'ਚ ਇੱਦਾਂ,
ਅੱਛਾ ਜੀ, ਠੀਕ ਹੈ ਜੀ।
ਇਹ ਤੁਹਾਨੂੰ ਰੇਡੀਏਸ਼ਨ ਤੋਂ ਕਵਰ ਕਰੇ।
ਲਓ ਜੀ, ਲਾਹਾ ਲੈ ਜਾਓ ਭਾਈ ਮੇਲੇ ਤੇ ਆ ਕੇ। ਇਹ ਮੇਲਾ ਕਿੰਨੇ ਦਿਨ ਰਹੂਗਾ?
ਪੰਜ ਅਕਤੂਬਰ ਤੱਕ ਭਾਈ।
ਪੰਜ ਅਕਤੂਬਰ ਤੱਕ। ਠੀਕ ਹੈ ਜੀ। ਤੇ ਜਿਹੜਾ ਤੁਸੀਂ ਇਹ ਮੇਲਾ ਦੇਖ ਰਹੇ ਹੋ ਜੀ ਪਿੱਛੇ, ਇਹ ਹੈ ਜੀ ਪੰਜ ਅਕਤੂਬਰ ਤੱਕ। ਬਾਕੀ ਬਹੁਤ ਸਾਰਾ ਸਮਾਨ ਹੈ ਜੀ ਇੱਥੇ। ਟਾਈਮ ਉਹੋ ਜਿਹਾ ਹੀ ਆ ਬੰਦਿਆਂ ਕੋਲ, ਤੇ ਇਹਨਾਂ ਸਮਾਨ ਦਿਖਾਉਣ ਵਾਸਤੇ ਹਨੇਰਾ ਪੈ ਜੂ ਭਾਈ। ਤੇ ਇੱਧਰ ਲੱਗਿਆ ਜੀ ਦੂਸਰੀ ਮਸ਼ੀਨਾਂ, ਜਿਵੇਂ ਕੋਈ ਵੀ ਤੁਸੀਂ ਆਪਣਾ ਫੋਟੋ ਵਗੈਰਾ ਬਣਵਾਉਣੀ ਹੋਵੇ ਫੋਟੋਆਂ ਦੇ ਸਰਾਣਿਆਂ ਤੇ, ਉਹ ਮਸ਼ੀਨ ਲੱਗੀ ਹੋਈ ਜੀ ਇੱਥੇ, ਤੇ ਤੁਸੀਂ ਬਣਵਾ ਸਕਦੇ ਹੋ। ਕੀ ਪ੍ਰਾਈਸ ਹੈ ਇੱਕ?
इसका फोटो लगा के तीन सौ रुपये सर।
ਤਿੰਨ ਸੌ ਰੁਪਇਆ ਹੈ।
हाँ जी, और ये दो सौ रुपये लग जाएगा सर।
ਜੇ ਐਸੇ ਲੈਣਾ ਹੋਵੇ? ਦੋ ਸੌ ਰੁਪਇਆ ਕੱਪ ਇਹ ਜੋ
कप पे दो सौ रुपये, तीन फोटो लगा के।
ਤਿੰਨ ਕੋਟ ਹੈ।
हाँ जी, हाँ जी।
ਠੀਕ ਆ। ਆ ਬਈ ਇੱਦਾਂ ਦੇ ਬਾਈ ਕੱਪ ਪਏ ਹੋਏ ਨੇ, ਤੇ ਤੁਸੀਂ ਕੱਪਾਂ 'ਤੇ ਵੀ ਆਪਣੀਆਂ ਫੋਟੋ ਵਗੈਰਾ ਕੁਛ ਵੀ ਲਿਖਵਾ ਸਕਦੇ ਹੋ, ਫੋਟੋ ਬਣਵਾ ਸਕਦੇ ਹੋ ਜੀ ਇੱਥੇ। ਸਭ ਕੁਛ ਤੁਹਾਨੂੰ ਇੱਥੇ ਮਿਲ ਜੂਗਾ ਜੀ। ਬਾਕੀ ਇੱਧਰ ਲੱਗੇ ਜੀ ਛੋਟੀ ਛੋਟੀਆਂ ਗੁੱਡੀਆਂ, ਮੈਨੂੰ ਵੇਖ ਕੇ ਬੜਾ ਪਿਆਰ ਆਈ ਜਾਂਦਾ ਵੇਖ ਕੇ, ਛੋਟੀਆਂ ਛੋਟੀਆਂ ਰੰਗ ਬਰੰਗੀਆਂ ਫਰਾਕਾਂ ਪਾਈਆਂ ਹੋਈਆਂ।
ਚੱਕੋ। ਬਾਕੀ ਬਹੁਤ ਸਾਰਾ ਲੱਗਾ ਸਮਾਨ ਜੀ ਇੱਧਰ। ਰੰਗ ਦੇਖੋ ਤੁਸੀਂ, ਆਹ ਦੇਖੋ ਇੱਧਰ ਵੀ ਕਿੰਨੇ ਸੋਹਣੇ ਲੱਗੀਆਂ ਛੋਟੀ ਛੋਟੀਆਂ। ਤੇ ਬਾਕੀ ਇੱਧਰ ਲੱਗਿਆ ਜੀ ਜਿਵੇਂ ਪਾਪੜ ਹੋ ਗਏ ਹਨਾ, ਗੋਲ ਗੱਪੇ ਵਗੈਰਾ ਕੁਛ ਵੀ ਆ। ਤੇ ਇੱਥੇ ਮਤਲਬ ਰੱਖਿਆ ਹੋਇਆ ਜੀ ਉਹਨਾਂ ਦਾ ਸੈਂਪਲ ਕੱਢ ਕੇ। ਤੇ ਸਾਰਾ ਕਿੰਨੇ ਕਿੰਨੇ ਦਾ ਪੈਕਟ ਇਹ?
ये सत्तर का एक है, दो सौ के तीन पैकेट।
ਦੋ ਸੌ ਕੇ ਤਿੰਨ ਹੈ, ਠੀਕ ਹੈ, ਸੱਤਰ ਦਾ ਇੱਕ। ਤੇ ਸਾਰੇ ਮਤਲਬ
अलग अलग है। गार्लिक पापड़ आएगा, ये रागी पापड़ है, ये टमाटो चिल्ली आएगा, ये कस्तूरी मेथी है, स्वीट कॉर्न है, जिंजर है, ये रेड चिल्ली आएगा एंड ये अनियन आएगा।
ਅੱਛਾ, ਗਾਰਲਿਕ ਪਾਪੜ, ਓਨੀਅਨ, ਠੀਕ ਹੈ ਜੀ। ਭਾਈ ਅਲੱਗ-ਅਲੱਗ ਹੈਗੇ ਜੀ ਵੈਰਾਈਟੀਆਂ, ਤੇ ਆਓ ਜ਼ਰੂਰ ਤੁਸੀਂ ਲਾਹਾ ਲਓ ਇਸ ਚੀਜ਼ਾਂ ਦਾ ਤੇ ਮੇਲਾ ਲੁੱਟ ਕੇ ਲੈ ਜਾਓ ਭਾਈ। ਬਾਕੀ ਇੱਧਰ ਹੀ ਬਹੁਤ ਸਮਾਨ ਹੈ ਜੀ, ਘਰ ਵਾਸਤੇ, ਰਸੋਈ ਵਾਸਤੇ, ਜਾਂ ਤੁਸੀਂ ਵਾਸ਼ਿੰਗ ਵਗੈਰਾ ਕਰਨੀ ਹੋਵੇ। ਆਹ ਦੇਖੋ ਜੀ, ਭਾਂਡਿਆਂ ਵਾਸਤੇ ਸਾਰਾ ਕੁਝ ਮਿਲ ਜਾਂਦਾ ਜੀ ਇੱਥੇ। ਤੇ ਬਾਕੀ ਅੱਗੇ ਆ ਗਿਆ ਜੀ ਇੱਧਰ ਟੈਟੂ। ਤੇ ਆਹ ਵੀਰ ਇੱਥੇ ਬਣਾਉਂਦਾ ਜੀ ਟੈਟੂ। ਜਿਹੜਾ ਤੁਸੀਂ ਟੈਟੂ ਬਣਵਾਉਣਾ ਭਾਈ, ਤੇ ਇੱਥੇ ਤੁਸੀਂ ਟੈਟੂ ਆਪਣਾ ਬਣਵਾ ਸਕਦੇ ਹੋ ਜੀ, ਸੁਮਿਤ ਟੈਟੂ ਆਰਟਿਸਟ। ਇੱਧਰ ਆ ਜੀ ਫਿਰ ਰਸੋਈ ਵਾਲਾ ਸਮਾਨ, ਕੱਟਣ ਵੱਢਣ ਵਾਲਾ ਜੀ, ਜਿਵੇਂ ਮੇਲਿਆਂ 'ਤੇ ਆਮ ਹੀ ਹੁੰਦਾ ਜੀ। ਤੇ ਉੱਧਰ ਆ ਗਿਆ ਜੀ, ਆ ਗਿਆ ਚੂੜੀਆਂ ਵਾਲਾ ਹੋ ਗਿਆ ਜੀ ਬੀਬੀਆਂ ਭੈਣਾਂ ਵਾਸਤੇ। ਆਹ ਦੇਖੋ ਅਲੱਗ-ਅਲੱਗ ਵੈਰਾਈਟੀਆਂ ਪਈਆਂ ਹੋਈਆਂ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਇਹ ਇਹ ਸਾਈਡ 'ਤੇ। ਆਹ ਸਾਈਡ ਜਿਵੇਂ ਛੱਲੇ ਹੋ ਗਏ ਹਨਾ, ਆਹ ਗੁੱਡੀਆਂ ਹੋ ਗਏ, ਬੱਚਿਆਂ ਦਾ ਕਾਫੀ ਸਮਾਨ ਹੈ ਜੀ। ਬੱਚਿਆਂ ਨੂੰ ਪਤਾ ਹੈ ਵੀ ਜਿੱਦ ਕਰਾਂਗੇ ਸਾਨੂੰ ਮੰਮੀ ਡੈਡੀ ਸਮਾਨ ਲਿਆ ਦੇਣਗੇ, ਤੇ ਬੱਚਿਆਂ ਦਾ ਸਮਾਨ ਕਾਫੀ ਰੱਖਿਆ ਹੋਇਆ ਜੀ। ਤੇ ਆਹ ਪਿਛਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਸਾਰਾ ਬੱਚਿਆਂ ਦਾ, ਬੱਚਿਆਂ ਦਾ ਖੇਡਣ ਦਾ, ਕੁੱਦਣ ਦਾ ਸਮਾਨ ਸਾਰਾ। ਤੇ ਆਹ ਬੜੀ ਘੈਂਟ ਲੱਗੀ ਜੀ ਮੈਨੂੰ ਆਹ ਚੀਜ਼ਾਂ, ਛੱਲੇ ਨੇ ਇਹ ਬਹੁਤ ਸੋਹਣੇ ਨੇ, ਨਿੱਕੀਆਂ ਨਿੱਕੀਆਂ ਗੁੱਡੀਆਂ ਅਲੱਗ-ਅਲੱਗ। ਇਹ ਵੀ ਦੇਖੋ ਬਹੁਤ ਸਾਰੇ ਜੀ ਇਹ ਤਾਂ। ਤੇ ਬਾਕੀ ਇੱਧਰ ਆ ਗਿਆ ਜੀ ਸੁਪਰ ਸੀਡਸ ਆ ਗਏ ਜਿਵੇਂ, ਆਹ ਦੇਖੋ ਜੀ।
ਬੱਚਿਆਂ ਦੇ ਖਾਣ ਖੂਣ ਵਾਸਤੇ। ਕਿੰਨੇ ਦਾ ਪੈਕਟ ਜੀ ਇਹ? ਕਿੰਨੇ ਦਾ ਜੀ? ਸੌ ਰੁਪਏ। ਸੌ ਰੁਪਏ ਦੇ ਦੋ? ਅੱਛਾ, ਇੱਕ ਇੱਕ ਸੌ ਰੁਪਏ ਦਾ ਜੀ। ਬਾਕੀ ਬਹੁਤ ਲੱਗੀਆਂ ਜੀ ਜੈਲੀਆਂ ਬੱਚਿਆਂ ਵਾਸਤੇ, ਖਾਣ ਵਾਸਤੇ ਸਮਾਨ। ਇੱਧਰ ਵੀ ਦੇਖੋ ਤੁਸੀਂ, ਸਮਾਨ ਲੱਗਿਆ ਜੀ ਬਹੁਤ ਸਾਰਾ ਬੱਚਿਆਂ ਦਾ। ਆਹ ਦੇਖੋ, ਆਹ ਕੀ ਚੀਜ਼ ਹੈ ਜੀ? ਆਮ ਪਾਪੜ ਵਾਸਤੇ ਤਾਂ ਠੀਕ ਹੈ, ਆਮ ਪਾਪੜ ਹੈ ਜੀ। ਇਹ ਗੋਲੀਆਂ ਹੋ ਗਈਆਂ, ਖੱਟੀਆਂ ਮਿੱਠੀਆਂ ਹੋ ਗਈਆਂ, ਬਹੁਤ ਸਾਰਾ ਹੈ ਜੀ ਇੱਥੇ ਸਮਾਨ। ਲਓ ਜੀ, ਬਾਕੀ ਫਿਰ ਉੱਧਰ ਜੀ ਬੱਚਿਆਂ ਵਾਲਾ ਸਮਾਨ, ਚਾਬੀਆਂ, ਛੱਲੇ, ਸਕੂਟਰੀਆਂ ਦੇ, ਮੋਟਰਸਾਈਕਲਾਂ ਦੇ ਨਾਮ ਲਿਖਵਾਓ ਜਿਹੜੇ ਮਰਜ਼ੀ। ਚਲੋ ਜੀ, ਇੱਧਰ ਆ ਕੇ ਭਾਈ ਛਿੱਤਰ, ਇੱਧਰ ਆ ਕੇ ਛਿੱਤਰ ਆ ਪਾਇਓ ਜੀ, ਰੰਗ ਬਰੰਗੇ। ਚੈੱਕ ਕਰੋ ਜੀ। ਆਪਾਂ ਆਈਫੋਨ ਤੇ ਵੀ ਗਾਰਡ ਲਵਾ ਲਿਆ ਜੀ ਤੇ ਸੈਮਸੰਗ ਤੇ ਵੀ ਲਵਾ ਲਿਆ ਜੀ। ਤੇ ਇਹ ਵੀਰ ਜੀ ਨੇ ਹੈਗੇ ਜੀ ਐਚ ਪੀ ਗਲਾਸ ਗਾਰਡ ਪੰਜਾਹ ਰੁਪਏ। ਤੇ ਬਾਕੀ ਜਿਵੇਂ ਤੁਸੀਂ ਲਵਾ ਸਕਦੇ ਹੋ ਆਪਣੇ ਹਿਸਾਬ ਨਾਲ, ਵੱਧ ਵਧੀਆ ਪ੍ਰੋਟੈਕਸ਼ਨ ਵਾਲੇ ਲਵਾਉਣੇ ਆ, ਪ੍ਰੋਟੈਕਸ਼ਨ ਵਾਲੇ ਉਹ ਵੀ ਲੱਗ ਜਾਣਗੇ ਜੀ। ਜਿਵੇਂ ਆਹ ਪਏ ਹੋਏ ਜੀ ਸਾਹਮਣੇ। ਤੇ ਆਹ ਦੇਖੋ, ਭਾਈ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ। ਤੇ ਆਹ ਵੀਰ ਨੇ, ਤੇ ਬਾਕੀ ਆ ਜਾਓ ਭਾਈ, ਲੋਟਣ ਨੂੰ ਮਿਲਦਾ। ਤੇ ਇੱਧਰ ਲੈਂਸ ਹੈ ਜੀ ਕੈਮਰਿਆਂ ਦੇ, ਤੇ ਬਹੁਤ ਸੋਹਣੇ ਨੇ ਇੱਧਰ। ਚਲੋ ਆਪਾਂ ਨੇ ਤੇ ਲੱਗੇ ਸੀ ਪਹਿਲਾਂ, ਮੈਂ ਲਾ ਤੇ ਵੀਡੀਓ ਵਧੀਆ ਨਹੀਂ ਆਉਂਦੀ ਸੀ ਉਹਦੇ ਨਾਲ। ਠੀਕ ਹੈ ਜੀ, ਚਲੋ ਜੀ। ਲੋ ਜੀ, ਆਪਾਂ ਮੇਲੇ ਤੋਂ ਪਹਿਲੀ ਵਾਰ ਗਾਰਡ ਲਵਾਇਆ ਜੀ, ਦੇਖਦੇ ਹਾਂ ਕਿੱਦਾਂ ਨਿਕਲਦਾ ਜੀ। ਤੇ ਹੌਸਲਾ ਦਿੱਤਾ ਵੀਰਾਂ ਨੇ ਵੀ ਵਧੀਆ ਨਿਕਲੂਗਾ, ਬਾਕੀ ਦੇਖਦੇ ਹਾਂ। ਲਵਾ ਤੇ ਲਿਆ ਆਪਾਂ। ਤੇ ਬਾਹਰ ਵੀ ਇੱਦਾਂ ਦੇ ਹੁੰਦੇ ਸਾਰੇ, ਪੰਜਾਹ ਪੰਜਾਹ ਸੌ ਸੌ ਰੁਪਏ ਦੇ ਲਾ ਲੈਂਦੇ ਆ ਜੀ। ਤੇ ਬਾਕੀ ਇੱਧਰ ਐਨਕਾਂ ਬਹੁਤ ਲੱਗੀਆਂ ਹੋਈਆਂ ਜੀ, ਤੇ ਆਪਾਂ ਤੁਹਾਨੂੰ ਵੀ ਦਿਖਾਉਂਦੇ ਹਾਂ ਐਨਕਾਂ, ਘੜੀਆਂ ਆਹ ਲੱਗੇ ਜੀ ਭਈਆ। ਚੱਕੋ ਜੀ। ਤੇ ਇੱਧਰ ਆ ਗਿਆ ਜੀ ਦੂਸਰਾ, ਇਹ ਹੈਗਾ ਜੀ ਪਰਸ, ਲੱਕੜ ਦਾ ਸਮਾਨ ਸਾਰਾ। ਲੋ ਜੀ, ਆਪਾਂ ਪੀ ਲੈਣਾ ਜੀ, ਪਿਆਸ ਲੱਗ ਗਈ ਆ, ਤੇ ਕੁਛ ਪੀ ਲਈ ਆਪਾਂ ਫਿਰ ਹੁਣ। ਇੱਧਰ ਬੰਬਰ ਕਾਰ ਲੱਗੀ ਹੋਈ ਜੀ, ਤੇ ਸਾਹਮਣੇ ਤੁਹਾਨੂੰ ਦਿਖਾਉਂਦੇ ਆ ਜੀ। ਆਹ ਦੇਖੋ, ਚਲਾਓ ਮਾੜਾ ਯਾਰ ਇਹਨੂੰ। ਉਹ ਬੰਦ ਕਰਦੀਆਂ, ਉਹ ਬੰਦ ਕਰਦੀਆਂ, ਚਲਾਓ ਯਾਰ।
ਟਿਕਟ ਤਾਂ ਲੈਣ ਵਾਲਾ ਹੋਵੇ ਭਾਈ, ਮੈਂ ਕਿਹਾ ਕੋਈ ਟਿਕਟ ਲੈਣ ਵਾਲਾ ਹੋਵੇ ਤਾਂ ਹੀ ਤਾਂ ਚੱਲੂਗੀ।
ਕਿੰਨੇ ਰੁਪਏ ਟਿਕਟ ਆ?
ਸੌ ਰੁਪਏ ਬਈ,
ਸੌ ਰੁਪਇਆ। ਕਿੰਨਾ ਟਾਈਮ?
ਤਿੰਨ ਮਿੰਟ
ਤਿੰਨ ਮਿੰਟ ਬਸ।
ਹੈਗਾ ਤਾਂ ਇੱਕ ਦੋ ਮਿੰਟ ਆ, ਮੈਂ ਇੱਕ ਮਿੰਟ ਐਕਸਟਰਾ ਦੱਸ ਰਿਹਾ।
ਤਿੰਨ ਮਿੰਟ ਹੈ। ਓ ਯਾਰ, ਤਿੰਨ ਮਿੰਟ ਚ ਬੰਦਾ ਕੀ ਕਰੂਗਾ ਯਾਰ?
ਮਜ਼ੇ ਲਊਗਾ
ਦਸ ਮਿੰਟ ਤਾਂ ਦੋ ਯਾਰ ਬੰਦੇ ਨੂੰ।
ਯਾਰ, ਭਰਾਵਾ ਫਿਰ ਤਾਂ ਵੇਖੀ ਜਾਣੇ ਆ।
ਚਲੋ ਜੀ ਭਾਈ, ਆ ਸੌ ਰੁਪਇਆ ਹੈ, ਤਿੰਨ ਮਿੰਟ। ਹੁਣ ਤੁਸੀਂ ਦੱਸੋ ਕਮੈਂਟ ਕਰਕੇ ਸਹੀ ਹੈ ਜਾਂ ਗਲਤ ਆ।
ਇੱਧਰ ਲੱਗਾ ਜੀ ਡਾਂਸਿੰਗ ਦਾ ਡੱਡੂ ਜਿਹਾ ਜੀ, ਇਹ ਆ ਜਾਂਦਾ ਟਪੂਸੀਆਂ ਮਾਰਦਾ ਡੱਡੂ। ਇਹ ਹੁੰਦਾ ਜੀ। ਹੁਣ ਤੁਸੀਂ ਲਾਈਟਾਂ ਚੈੱਕ ਕਰੋ ਜੀ, ਕਿੰਨੀਆਂ ਸੋਹਣੀਆਂ ਲੱਗ ਰਹੀਆਂ ਸਾਰੇ ਪਾਸੇ। ਲੋ ਜੀ, ਇੱਥੇ ਲੱਗਿਆ ਹੋਇਆ ਜੀ, ਇਹ ਫੋਟੋ ਹੋ ਰਹੀਆਂ ਜੀ ਇੱਧਰ। ਇਹ ਸਾਹਮਣੇ ਘੁੰਮਦਾ ਰਹਿੰਦਾ ਜੀ ਤੇ
ਲੋ ਜੀ, ਆਪਾਂ ਵੀਡੀਓ ਦੀ ਕਰਦੇ ਹਾਂ ਇੱਥੇ ਸਮਾਪਤੀ। ਅਗਲਾ ਵੀਡੀਓ ਆਪਾਂ ਅਗਲੇ ਭਾਗ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ, ਰਾਤ ਦੀ ਵੀਡੀਓ ਵੀ ਰਾਤ ਦਾ ਦੁਸਹਿਰੇ ਦਾ ਮੇਲਾ ਕਿੱਦਾਂ ਦਾ ਲੱਗਦਾ ਏ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ, ਤੇ ਆਪਣੇ ਚੈਨਲ ਨਾਲ ਜ਼ਰੂਰ ਬਣੇ ਰਹੋ।
ਜਿਹੜੇ ਤੁਸੀਂ ਇਹ ਦੇਖ ਰਹੇ ਹੋ ਜੀ ਇੱਧਰ ਇਹ ਸਪੋਰਟ
ਆਪਾਂ ਨੂੰ ਫੋਲੋ ਕਰ ਲਿਓ ਇੰਸਟਾਗ੍ਰਾਮ ਤੇ sikhrider ਦੇ ਨਾਂ ਤੇ, ਫੇਸਬੁੱਕ ਤੇ ਵੀ ਸੇਮ ਆਈਡੀ ਹੈ ਜੀ, ਤੇ ਫੋਲੋ ਕਰ ਲਿਓ।
ਇੱਧਰ ਜਿਵੇਂ ਆਉਂਦੀ ਆ, ਆਹ ਸਾਹਮਣੇ ਤੁਹਾਨੂੰ ਦੇਖਣ ਨੂੰ
ਮਿਲਾਂਗੇ ਆਪਾਂ ਹੁਣ ਤੁਹਾਨੂੰ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।
ਉਹ ਸਾਹਮਣੇ ਜੀ, ਇਹ ਹੈ ਜੀ।